Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Guru Nanak Dev Ji ਆਪਣੇ ਦੋ ਸਾਥੀਆਂ ਭਾਈ ਬਾਲਾ ਤੇ ਭਾਈ ਮਰਦਾਨਾ ਨਾਲ ਪੈਂਡਾ ਕਰਦੇ ਬੰਗਾਲ ਦੇ ਇੱਕ ਪਿੰਡ ਵਿੱਚ ਪਹੁੰਚੇ। ਉਸ ਦਿਨ ਉਹ ਬਹੁਤ ਥੱਕੇ ਹੋਏ ਤੇ ਭੁੱਖੇ ਸਨ। ਉਹ ਇੱਕ ਪਿੰਡ ਵਿੱਚ ਜਾ ਕੇ ਰੁਕ ਗਏ। ਉੱਥੇ ਦੇ ਲੋਕ ਬੜੇ ਚੰਗੇ ਸਨ। ਪਿੰਡ ਵਾਲਿਆਂ ਨੇ ਉਹਨਾਂ ਦਾ ਨੂਰਾਨੀ ਚਿਹਰਾ ਵੇਖਿਆ, ਮਿੱਠੇ ਬਚਨ ਸੁਣੇ ਤੇ ਬੜੇ ਨਿਹਾਲ ਹੋਏ। ਉਹਨਾਂ ਨੇ ਗੁਰੂ ਜੀ ਦੀ ਬਹੁਤ ਸੇਵਾ ਕੀਤੀ, ਚੰਗਾ ਭੋਜਨ ਖਾਣ ਨੂੰ ਦਿੱਤਾ ਤੇ ਰਾਤ ਨੂੰ ਸੌਣ ਲਈ ਚੰਗਾ ਬਿਸਤਰਾ ਦਿੱਤਾ, ਕੋਈ ਕਸਰ ਨਾ ਰਹਿਣ ਦਿੱਤੀ। ਜਦ ਸਵੇਰੇ ਗੁਰੂ ਜੀ ਉੱਥੋਂ ਜਾਣ ਲੱਗੇ ਤਾਂ ਪਿੰਡ ਵਾਲਿਆਂ ਨੂੰ ਬਚਨ ਕੀਤੇ, ਉੱਜੜ ਜਾਓ। ਮਰਦਾਨਾ ਦਿਲ ਵਿੱਚ ਬੜਾ ਹੈਰਾਨ ਹੋਇਆ ਕਿ ਪਿੰਡ ਵਾਲਿਆਂ ਨੇ ਇੰਨੀ ਟਹਿਲ ਸੇਵਾ ਕੀਤੀ ਤੇ ਗੁਰੂ ਜੀ ਨੇ ਬਦਲੇ ਵਿੱਚ ਆਸੀਸ ਦੀ ਜਗ੍ਹਾ ਸ਼ਰਾਪ ਦੇ ਦਿੱਤਾ, ਪਰ ਉਸ ਨੂੰ ਕੁਝ ਕਹਿਣ ਦਾ ਹੌਸਲਾ ਨਾ ਹੋਇਆ। ਇੱਥੋਂ ਚੱਲੇ ਤਾਂ ਰਾਹ ਵਿੱਚ ਇੱਕ ਹੋਰ ਪਿੰਡ ਆਇਆ। ਉੱਥੋਂ ਦੇ ਵਾਸੀ ਬਹੁਤ ਦੁਸ਼ਟ ਸਨ ਕਿ ਆਏ ਗਏ ਦੀ ਸੇਵਾ ਤੇ ਦੂਰ ਤੰਗ ਕਰਦੇ ਸਨ। ਗੁਰੂ ਜੀ ਨੇ ਜਦ ਕਿਹਾ ਅਸੀਂ ਮੁਸਾਫਰ ਹਾਂ ਤੇ ਪਿੰਡ ਵਾਲਿਆਂ ਨੇ ਟਿੱਚਰਾਂ ਕਰਨੀ ਸ਼ੁਰੂ ਕਰ ਦਿੱਤੀਆਂ। ਗੁਰੂ ਜੀ ਨੇ ਉਸ ਪਿੰਡ ਵਾਲਿਆਂ ਨੂੰ ਕਿਹਾ, ਵਸਦੇ ਰਹੋ। ਭਾਈ ਮਰਦਾਨਾ ਇਹ ਸੁਣ ਕੇ ਫਿਰ ਬਹੁਤ ਹੈਰਾਨ ਹੋਇਆ। ਭਾਈ ਮਰਦਾਨਾ ਕੋਲ ਹੁਣ ਰਹਿ ਨਾ ਹੋਇਆ, ਬਹੁਤ ਅਦਬ ਨਾਲ ਪੁੱਛਣ ਲੱਗਾ, ਗੁਰੂ ਜੀ, ਜਿਸ ਪਿੰਡ ਵਾਲਿਆਂ ਨੇ ਸਾਡੀ ਬਹੁਤ ਚੰਗੇ ਤਰੀਕੇ ਨਾਲ ਟਹਿਲ ਸੇਵਾ ਕੀਤੀ, ਤੁਸੀਂ ਉਹਨਾਂ ਨੂੰ ਸ਼ਰਾਪ ਦਿੱਤਾ ਕਿ ਉਜੜ ਜਾਓ, ਤੇ ਜਿਨ੍ਹਾਂ ਨੇ ਸਾਡਾ ਬਿਲਕੁਲ ਵੀ ਸਤਿਕਾਰ ਨਹੀਂ ਕੀਤਾ, ਸਗੋਂ ਕੌੜੇ ਬੋਲ ਬੋਲੇ, ਤੁਸੀਂ ਉਹਨਾਂ ਨੂੰ ਆਸੀਸ ਦਿੱਤੀ ਕਿ ਤੁਸੀਂ ਵਸਦੇ ਰਹੋ। ਇਹ ਕੀ ਤਮਾਸ਼ਾ ਹੈ? ਗੁਰੂ ਜੀ ਹੱਸ ਕੇ ਬੋਲੇ, ਮਰਦਾਨਿਆ, ਤੂੰ ਸਾਡੇ ਬਚਨਾਂ ਦਾ ਭਾਵ ਨਹੀਂ ਜਾਣਿਆ। ਨੇਕ ਤੇ ਸੇਵਾ ਭਾਵ ਲੋਕ ਉਜੜ ਕੇ ਦੂਜੇ ਪਿੰਡਾਂ ਨੂੰ ਜਾਣਗੇ ਤੇ ਆਪਣੀ ਨੇਕੀ ਤੇ ਚੰਗਿਆਈਆਂ ਕਈ ਥਾਵਾਂ ਤੇ ਫੈਲਾਉਣਗੇ, ਇਸ ਲਈ ਅਸੀਂ ਉਹਨਾਂ ਨੂੰ ਉੱਜੜ ਜਾਣ ਦੀ ਗੱਲ ਕਹੀ। ਪਰ ਇਸ ਪਿੰਡ ਦੇ ਲੋਕ ਬੜੇ ਭੈੜੇ ਤੇ ਪਾਪੀ ਹਨ। ਅਗਰ ਇਹ ਲੋਕ ਉਜੜ ਗਏ ਤੇ ਹਰ ਪਾਸੇ ਪਾਪ ਫੈਲਾਣਗੇ, ਇਸ ਲਈ ਇਹਨਾਂ ਨੂੰ ਕਿਹਾ ਕਿ ਤੁਸੀਂ ਸਾਰੇ ਇੱਥੇ ਹੀ ਵਸਦੇ ਰਹੋ। ਇਹ ਸੁਣ ਕੇ ਮਰਦਾਨੇ ਦੀ ਤਸੱਲੀ ਹੋ ਗਈ। ਉਹ ਗੁਰੂ ਜੀ ਦੇ ਚਰਨਾਂ ਉੱਤੇ ਢਹਿ ਪਿਆ ਤੇ ਕਹਿਣ ਲੱਗਾ, ਧੰਨ ਹੋ ਮਹਾਰਾਜ, ਤੁਹਾਡੀਆਂ ਤੁਸੀਂ ਹੀ ਜਾਣੋ।
ਲਾਹੌਰ ਵਿੱਚ ਇੱਕ ਦੁਨੀ ਚੰਦ ਨਾਮ ਦਾ ਕਰੋੜਪਤੀ ਰਹਿੰਦਾ ਸੀ। ਉਸ ਕੋਲ ਬਹੁਤ ਦੌਲਤ ਸੀ। ਉਸ ਨੇ ਗੁਰੂ ਜੀ ਬਾਰੇ ਬਹੁਤ ਸੁਣਿਆ ਸੀ, ਲੇਕਿਨ ਕਦੀ ਦਰਸ਼ਨ ਨਹੀਂ ਸੀ ਕੀਤੇ। ਇੱਕ ਦਿਨ ਉਹ ਦਰਿਆ ਦੇ ਕੰਢੇ ਜਿੱਥੇ ਗੁਰੂ ਜੀ ਦਾ ਸਤਸੰਗ ਸੀ, ਉਹ ਪਹੁੰਚ ਗਿਆ। ਗੁਰੂ ਜੀ ਨੂੰ ਆਪਣੇ ਘਰ ਚੱਲਣ ਲਈ ਕਹਿਣ ਲੱਗਾ। ਗੁਰੂ ਜੀ ਥੋੜ੍ਹੀ ਦੇਰ ਲਈ ਉਸ ਦੇ ਘਰ ਵਿੱਚ ਆਉਣ ਲਈ ਮੰਨ ਗਏ। ਜਦ ਗੁਰੂ ਜੀ ਭਾਈ ਮਰਦਾਨੇ ਦੇ ਨਾਲ ਦੁਨੀ ਚੰਦ ਨਾਲ ਘਰ ਪਹੁੰਚੇ ਤਾਂ ਉਹਨਾਂ ਨੇ ਵੇਖਿਆ ਕਿ ਬਹੁਤ ਸਾਰੇ ਬ੍ਰਾਹਮਣ ਤੇ ਸਾਧੂ ਭੋਜਨ ਕਰ ਰਹੇ ਹਨ। ਗੁਰੂ ਜੀ ਦੇ ਪੁੱਛਣ ਤੇ ਦੁਨੀ ਚੰਦ ਨੇ ਦੱਸਿਆ ਕਿ ਅੱਜ ਉਸ ਦੇ ਪਿਓ ਦਾ ਸ਼ਰਾਧ ਹੈ, ਇਸ ਲਈ ਉਹ ਸਭ ਨੂੰ ਭੋਜਨ ਕਰਵਾ ਰਿਹਾ ਹੈ। ਇਹ ਵੇਖ ਕੇ ਗੁਰੂ ਜੀ ਨੇ ਦੁਨੀ ਚੰਦ ਨੂੰ ਕਿਹਾ ਕਿ ਮੇਰਾ ਇੱਕ ਕੰਮ ਕਰੋ। ਗੁਰੂ ਜੀ ਨੇ ਦੁਨੀ ਚੰਦ ਨੂੰ ਇੱਕ ਛੋਟੀ ਜਿਹੀ ਸੂਈ ਦਿੱਤੀ ਤੇ ਕਿਹਾ, ਦੁਨੀ ਚੰਦ, ਇਸ ਨੂੰ ਸੰਭਾਲ ਕੇ ਰੱਖ ਲੈ, ਅਸੀਂ ਇਹ ਤੇਰੇ ਕੋਲੋਂ ਅਗਲੀ ਦੁਨੀਆ ਵਿੱਚ ਲੈ ਲਵਾਂਗੇ। ਦੁਨੀ ਚੰਦ ਹੈਰਾਨ ਹੋ ਕੇ ਬੋਲਿਆ, ਗੁਰੂ ਜੀ, ਇਹ ਕਿਵੇਂ ਹੋ ਸਕਦਾ ਹੈ? ਇਹ ਸੂਈ ਮੈਂ ਆਪਣੇ ਨਾਲ ਕਿਵੇਂ ਦੂਜੀ ਦੁਨੀਆ ਵਿੱਚ ਲੈ ਕੇ ਜਾ ਪਾਵਾਂਗਾ? ਤਦ ਗੁਰੂ ਜੀ ਨੇ ਕਿਹਾ, ਜੇ ਇੱਕ ਸੂਈ ਅਗਲੀ ਦੁਨੀਆ ਵਿੱਚ ਨਹੀਂ ਜਾ ਸਕਦੀ ਤਾਂ ਤੇਰੇ ਇਹ ਸੋਹਣੇ ਸੋਹਣੇ ਪਕਵਾਨ ਤੇ ਦਾਨ ਦਾ ਧਨ ਅਗਲੀ ਦੁਨੀਆ ਵਿੱਚ ਤੇਰੇ ਪਿੱਤਰਾਂ ਕੋਲੋਂ ਕਿਵੇਂ ਪਹੁੰਚੇਗਾ? ਦੁਨੀ ਚੰਦ ਸੋਚਾਂ ਵਿੱਚ ਪੈ ਗਿਆ। ਹੱਥ ਜੋੜ ਕੇ ਪੁੱਛਣ ਲੱਗਾ, ਮਹਾਰਾਜ, ਜੇ ਇਹ ਵਸਤਾਂ ਪਰਲੋਕ ਵਿੱਚ ਨਹੀਂ ਜਾ ਸਕਦੀਆਂ ਤਾਂ ਫਿਰ ਕੀ ਕੀਤਾ ਜਾ ਸਕਦਾ ਹੈ? ਤਦ ਗੁਰੂ ਜੀ ਨੇ ਕਿਹਾ, ਅਗਲੀ ਦੁਨੀਆ ਵਿੱਚ ਉਹੀ ਕੁਝ ਮਿਲਦਾ ਹੈ ਜੋ ਮਨੁੱਖ ਇਸ ਦੁਨੀਆ ਵਿੱਚ ਨੇਕੀ ਕਰਦਾ ਤੇ ਵੰਡਦਾ ਹੈ। ਨੇਕੀ ਇਹ ਹੈ ਕਿ ਧਰਮ ਦੀ ਕਿਰਤ ਕਰਨੀ ਤੇ ਦੀਨ ਦੁਖੀਆਂ ਨਾਲ ਵੰਡ ਕੇ ਛਕਣਾ। ਸੋ ਤੁਹਾਨੂੰ ਚਾਹੀਦਾ ਹੈ ਕਿ ਵਿਹਲੜ ਪੰਡਤਾਂ ਜਾਂ ਸਾਧਾਂ ਸੰਤਾਂ ਨੂੰ ਭੋਜਨ ਕਰਵਾਉਣ ਦੀ ਜਗ੍ਹਾ ਕਿਸੇ ਗਰੀਬ ਲੋੜਵੰਦ ਨੂੰ ਭੋਜਨ ਕਰਵਾਓ ਤੇ ਉਹਨਾਂ ਦੀ ਮਦਦ ਕਰੋ। ਇਸ ਨੇਕੀ ਦਾ ਫਲ ਤੁਹਾਨੂੰ ਅਗਲੀ ਦੁਨੀਆ ਵਿੱਚ ਮਿਲੇਗਾ। ਸੇਠ ਦੁਨੀ ਚੰਦ ਨੂੰ ਗਿਆਨ ਹੋ ਗਿਆ ਤੇ ਉਸਨੇ ਆਪਣਾ ਧਨ ਗਰੀਬਾਂ ਵਿੱਚ ਵੰਡ ਦਿੱਤਾ ਤੇ ਗੁਰੂ ਜੀ ਦਾ ਸਿੱਖ ਬਣ ਗਿਆ। ਉਸਨੇ ਆਪਣੇ ਘਰ ਨੂੰ ਧਰਮਸਾਲ ਬਣਾ ਦਿੱਤਾ, ਜਿੱਥੇ ਸਵੇਰ ਤੇ ਸ਼ਾਮ ਗੁਰਬਾਣੀ ਦਾ ਪਾਠ ਕੀਰਤਨ ਹੋਣ ਲੱਗਾ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।